ਕੈਨੇਡਾ ਤੋਂ ਆਏ ਸਿਟੀਜ਼ਨ ਨੇ ਠੋਕੀਆਂ ਚਾਰ ਗੱਡੀਆਂ ਮਾਮਲਾ ਬਟਾਲਾ ਦੇ ਜਲੰਧਰ ਰੋਡ ਦਾ ਹੈ ਕੈਨੇਡਾ ਦੇ ਸਿਟੀਜ਼ਨ ਆਪਣੇ ਕਿਸੇ ਕੰਮ ਲਈ ਬਟਾਲਾ ਆਇਆ ਹੋਇਆ ਸੀ ਜਿਸ ਨੂੰ ਕਾਰ ਚਲਾਉਂਦੇ ਸਮੇਂ ਦਿਲ ਦਾ ਦੌਰਾ ਪੈ ਗਿਆ ਕਾਰ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਅੱਗੇ ਖੜੀਆਂ ਚਾਰ ਗੱਡੀਆਂ ਦੇ ਵਿੱਚ ਕੈਨੇਡੀਅਨ ਨੌਜਵਾਨ ਦੀ ਗੱਡੀ ਜਾ ਕੇ ਵੱਜੀ ਚਾਰੇ ਗੱਡੀਆਂ ਦਾ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਇਸ ਨੌਜਵਾਨ ਨੂੰ ਤੁਰੰਤ ਨੇੜੇ ਦੇ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ ਗਲਬਾ 3 ਚਸ਼ਮਦੀਦ ਅਤੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਅੱਖ ਚਮਕਦੇ ਹੀ ਕਈ ਗੱਡੀਆਂ ਦਾ ਨੁਕਸਾਨ ਹੋ ਗਿਆ ਟ੍ਰੈਫਿਕ ਪੁਲਿਸ ਦੇ ਇੰਸਪੈਕਟਰ ਸੁਰਿੰਦਰ ਸਿੰਘ ਨੇ ਕਿਹਾ ਹੈ ਕਿ ਇਹ ਕੈਨੇਡਾ ਦਾ ਪੱਕਾ ਵਸਨੀਕ ਹੈ ਨੌਜਵਾਨ ਇਸ ਨੂੰ ਕੋਈ ਦਿਲ ਦਾ ਦੌਰਾ ਪਿਆ ਜਿਸ ਕਰਕੇ ਇਹ ਐਕਸੀਡੈਂਟ ਹੋਇਆ ਹੈ ਉਹ ਨਾ 15-20 ਮਿੰਟ ਪਹਿਲਾਂ ਇੱਕ ਪਤਾ ਲੱਗਾ ਕਿ ਟ੍ਰੈਫਿਕ ਜਮ ਹੋਈਏ ਘਰਾਂ ਕੇ ਵੇਖ ਤੇ ਐਕਸੀਡੈਂਟ ਹੋ ਆ ਭਿਆਨਕ ਹੋਾਈ ਇਹ ਕੋਮੰਡ ਅਮਨ ਜਿੰਦਰਾ ਕੈਨੇਡਾ ਦਾ ਆਫਸਰ ਹੀ ਹੈ ਨਾ ਇਹਨੂੰ ਕੋ ਗੱਡੀ 'ਚ ਬੈਠਾ ਕੋਈ ਅਟੈਕ ਵਗੈਰਾ ਆ ਗਿਆ ਜੋ ਕੋਈ ਮਤਲਬ ਇਹਦੇ ਕੋ ਰੇਸ ਦੱਬੀ ਗਈ ਤੇ ਉਹ ਗਾਂਹ ਜਿਹੜੀ ਅੱਗੇ ਖਲੋਤੀ ਇਹ ਪੰਜਰ ਗੱਡੀਆਂ ਇੱਕ ਲੇਡੀ ਜੂ ਐਕਟ ਬਾਤ ਇਹੀ ਤੇ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵਜਦੀ ਆ ਤੇ ਫਿਰ ਇਹਦੇ ਕੋ ਬੰਦ ਵੀ ਨਹੀਂ ਹੋਈ ਉਹ ਉਤਰਾ ਇਸ ਟੇਪ ਕੱਢੇ ਟਾਇਰਾਂ ਨੇ ਤੇ ਉਹ ਇੱਕ ਮਤਲਬ ਜੇ ਥੋੜਾ ਸਮਾਂ ਨਾ ਹਾਂ ਬੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ ਤੇ ਚਲੋ ਇਹਦੇ ਕੋ ਜ਼ਖਮੀ ਨੇ ਜਿਹੜੇ ਉਹਨਾਂ ਨੂੰ ਹਸਪੀਟਲ ਲਿਆਂਦਾ ਮੌਕੇ ਤੇ ਬਾਕੀ ਐਸਐਸਓ ਸਿਟੀ ਸਾਹਿਬ ਨਾਲ ਸੰਪਰਕ ਹੋਇਆ ਬਾਕੀ ਉਹ ਕਰਨਗੇ ਜੋ ਕਰਨਾ ਹੈ ਕਿੰਨੇ ਚੱਕਰੀ ਹੋਈ ਸਰ ਇਹ ਤਾਂ 3-4 ਬੰਦੇ ਦੇ ਚੱਕਣਗੇ ਬਿਚਾਰੇ ਨੂੰ ਨੁਕਸਾਨ ਨਹੀਂ ਹੋਣਾ ਨਹੀਂ ਨਹੀਂ ਜਾਨ ਨੁਕਸਾਨ ਕੋਈ ਨਹੀਂ ਇਹਨਾਂ ਜਿਆਦਾ ਇਹਨੂੰ ਲੈਣ ਦਾ ਪਹੌਤਾ ਟਾਈਮ ਨਾਲ ਤੇ ਬਾਕੀ ਬਚਾਈ ਹੋ ਜੀ ਕਿਨਾ ਭਾਜੀ ਕਿਰਪਾਲ ਜੀ ਭਾਜੀ ਕੀ ਗੱਲ ਬੋਤ ਹੋਈ ਸਾਰੀ ਕਰੀ ਭਾਜੀ ਇੱਥੇ ਆਪਣਾ ਆਫਿਸ ਆ ਲਾਈਨ ਫੇਅਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਬਿਲਕੁਲ ਅੱਗੇ ਵੀ ਲੱਗਦੀਆਂ ਰੋਜ਼ ਤੇ ਪਿੱਛੋਂ ਉਹ ਸਫਾਰੀ ਗੱਡੀ ਆਈ ਆ ਉਹਨੇ ਮੇਰੇ ਕੋ ਵੀਡੀਓ ਆਉਦੀ ਮਤਲਬ ਜਿੱਦਾਂ ਸਕਿਉਰਿਟੀ ਗਾਰਡ ਦੱਸ ਰਿਹਾ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ ਉਹਨੇ 4-5 ਗੱਡੀਆਂ ਸਾਰੀਆਂ ਧੂਕ ਅੱਗੇ ਪਾਣੀ ਦਿੱਤੀਆਂ ਸਾਰੀਆਂ ਗੱਡੀਆਂ ਜੇ ਕੋਈ ਅੱਗੇ ਹੁੰਦਾ ਰਾਹੀਰ ਹੁੰਦਾ ਤੇ ਖਤਮ ਹੋ ਜਾਣਾ ਸੀ ਭਾਵੇਂ 10 20 ਜਿੰਨੇ ਵੀ ਹੁੰਦੇ ਬਹੁਤ ਜ਼ਿਆਦਾ ਮਾੜਾ ਐਕਸੀਡੈਂਟ ਆ ਬਹੁਤ ਨੁਕਸਾਨ ਹੋਇਆ ਗੱਡੀਆਂ ਦਾ ਤੇ ਬਚਾਈ ਉਹ ਤਾਂ ਲੋਕ ਪੱਤੇ ਦਾ ਸ਼ਾਇਦ ਵੱਖ ਲੈ ਕੇ ਗਏ ਨੇ ਹਸਪੀਟਲ ਨੂੰ ਪਤਾ ਨਹੀਂ ਕੀ ਹੋਣਾ ਜ਼ਖਮੀ ਕਿੰਨੇ ਕੋਈ ਪਤਾ ਲੱਗਾ ਜੀ ਹਾਂਜੀ ਜ਼ਖਮੀ ਕਿੰਨੇ ਕੋਈ ਨਹੀਂ ਦੋਏ ਹੀ ਪਿਛਲੇ ਮੇਰੀ ਗੱਡੀ ਤੇ ਖਾਲੀ ਹੈ ਅਗਲੀ ਵੀ ਖਾਲੀ ਹੈ ਤਿੰਨ ਗੱਡੀਆਂ ਖਾਲੀ ਹੋ ਗਈਆਂ ਇੱਕ ਜਿਹੜਾ ਪਿੱਛੇ ਹੈ ਉਹ ਸ਼ਾਇਦ ਉਹ ਜਿੰਨੇ ਰਹਿ ਜਾਂਦਾ ਨੂੰ ਲੈ ਗਏ ਆ ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ ਹੁਣ ਪਤਾ ਨਹੀਂ ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿੰਨੇ ਮਾਰੀਆਂ ਸਾਰੀਆਂ ਗੱਡੀਆਂ ਉਹ ਹੁਣ ਮੈਡੀਕਲ ਟੈਸਟ ਹੋਣਗੇ ਫਿਰ ਪਤਾ ਲੱਗੇਗਾ